ਪੰਜਾਬੀ ਫਿਲਮਾਂ ਦੀ ਹੇਮਾ ਮਾਲਿਨੀ ਦਲਜੀਤ ਕੌਰ ਨੂੰ ਕੌਣ ਨਹੀਂ ਜਾਣਦਾ। ਦਲਜੀਤ ਕੌਰ ਨੇ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ ਹੈ। ਸਾਲ 1976 ਵਿੱਚ ਉੱਘੇ ਗੀਤਕਾਰ, ਲੇਖਕ ਤੇ ਨਿਰਮਾਤਾ ਇੰਦਰਜੀਤ ਹਸਨਪੁਰੀ ਦੀ ਫਿਲਮ ਦਾਜ ਰਾਹੀਂ ਪੰਜਾਬੀ ਫਿਲਮਾਂ ਵਿੱਚ ਕਦਮ ਰੱਖਿਆ ਸੀ। ਅਦਾਕਾਰ ਧੀਰਜ ਕੁਮਾਰ ਨਾਲ ਇਹ ਫਿਲਮ ਸੁਪਰਹਿੱਟ ਸਾਬਤ ਹੋਈ। ਇਸ ਮੌਕੇ ਤੇ ਦਲਜੀਤ ਕੌਰ ਦੀ ਖੂਬਸੂਰਤੀ ਦੀ ਸਾਰੇ ਪਾਸੇ ਤਾਰੀਫ ਹੋਣ ਲੱਗੀ। ਇਸ ਫਿਲਮ ਤੋਂ ਬਾਅਦ ਉਸ ਨੇ ਕਦਮ ਦਰ ਕਦਮ ਕਾਮਯਾਬੀ ਦੇ ਰਾਹ ਚੱਲਦਿਆਂ ਪੰਜਾਬੀ ਸਿਨੇਮੇ ਨੂੰ ਵੱਡੀਆਂ ਫਿਲਮਾਂ ਦਿੱਤੀਆਂ ਹਨ, ਜਿਨ੍ਹਾਂ ਵਿੱਚ ਗਿੱਧਾ, ਸੈਦਾ ਜੋਗਨ, ਪੁੱਤ ਜੱਟਾਂ ਦੇ, ਰੂਪ ਸ਼ੌਕੀਨਣ ਦਾ, ਇਸ਼ਕ ਨਿਮਾਣਾ, ਮਾਮਲਾ ਗੜਬੜ ਹੈ, ਲਾਜੋ, ਨਿੰਮੋ, ਪਟੋਲਾ, ਕੀ ਬਣੂ ਦੁਨੀਆ ਦਾ, ਬਟਵਾਰਾ, ਸੋਹਣੀ ਮਹੀਵਾਲ, ਅਣਖ ਜੱਟਾਂ ਦੀ, ਜੱਗਾ ਡਾਕੂ ਆਦਿ ਸਮੇਤ 50 ਤੋਂ ਵੱਧ ਪੰਜਾਬੀ ਫਿਲਮਾਂ ਸਿਨੇਮਾ ਪ੍ਰੇਮੀਆਂ ਦੀ ਝੋਲੀ ਪਾਈਆਂ ਹਨ। ਉਸ ਦੀ ਖੂਬਸੂਰਤੀ ਤੇ ਸਫਲਤਾ ਦੇ ਮੱਦੇਨਜ਼ਰ ਉਸ ਵੇਲੇ ਉਸ ਨੂੰ ਪੰਜਾਬੀ ਫਿਲਮਾਂ ਦੀ ਹੇਮਾ ਮਾਲਿਨੀ ਵਜੋਂ ਜਾਣਿਆ ਜਾਂਦਾ ਸੀ। ਪੰਜਾਬੀ ਫਿਲਮਾਂ ਦੀ ਇਹ ਅਭਿਨੇਤਰੀ ਦਲਜੀਤ ਕੌਰ ਬਹੁਤ ਹੀ ਵਧੀਆ ਇਨਸਾਨ ਅਤੇ ਵਧੀਆ ਕਲਾਕਾਰ ਸੀ। ਉਸ ਨੂੰ ਜੋ ਕੋਈ ਵੀ ਮਿਲਦਾ ਸੀ, ਉਹ ਉਸ ਦਾ ਹੀ ਹੋ ਕੇ ਰਹਿ ਜਾਂਦਾ ਸੀ, ਕਿਉਂਕਿ ਉਸ ਦਾ ਸੁਭਾਅ ਬਹੁਤ ਵਧੀਆ ਸੀ। ਪਾਲੀ ਹਿੱਲ ਤੇ ਮੰਜੂ ਮਹਿਲ ਦੇ ਵਿੱਚ ਉਹ ਰਿਹਾ ਕਰਦੀ ਸੀ। ਇਸ ਮੌਕੇ ਤੇ ਇੱਥੇ ਪੰਜਾਬੀ ਫਿਲਮ ਨਿਰਮਾਤਾ ਨਿਰਦੇਸ਼ਕਾਂ ਦੀਆਂ ਲੰਬੀਆਂ ਲਾਈਨਾਂ ਲੱਗਦੀਆਂ ਸਨ। ਮੁੰਬਈ ਦੇ ਵਿੱਚ ਪੰਜਾਬੀ ਭਾਈਚਾਰੇ ਦਾ ਕੋਈ ਵੀ ਸਮਾਗਮ ਹੋਵੇ, ਉੱਥੇ ਉਹ ਜ਼ਰੂਰ ਸ਼ਿਰਕਤ ਕਰਦੀ ਸੀ। ਸਾਡੇ ਦੋਸਤ ਨਿਰਮਾਤਾ ਨਿਰਦੇਸ਼ਕ ਸੁਰਿੰਦਰ ਵਾਲੀਆ ਦੇ ਨਾਲ ਉਸ ਦੇ ਘਰ ਜਾਣ ਦਾ ਕਈ ਵਾਰ ਮੌਕਾ ਮਿਲਿਆ ਹੈ। ਦਲਜੀਤ ਕੌਰ ਜਦੋਂ ਵੀ ਮਿਲੀ ਹੈ, ਬੜੇ ਪਿਆਰ ਨਾਲ ਮਿਲੀ ਹੈ।
ਪਟੋਲਾ ਫਿਲਮ ਦੇ ਸੈੱਟ ਤੇ ਵੀ ਦਲਜੀਤ ਕੌਰ ਦੇ ਨਾਲ ਕੰਮ ਕੀਤਾ ਹੈ। ਇਸ ਮੌਕੇ ਤੇ ਨਿਰਦੇਸ਼ਕ ਜਗਜੀਤ, ਪੂਰੀ ਟੀਮ ਬੈਠ ਕੇ ਦਲਜੀਤ ਕੌਰ ਦੇ ਨਾਲ ਗੱਲਬਾਤ ਕਰਦੇ ਸਨ। ਦਲਜੀਤ ਕੌਰ ਦਾ ਰਵੱਈਆ ਹਰੇਕ ਪ੍ਰਤੀ ਪਿਆਰ ਭਰਿਆ ਰਹਿੰਦਾ ਸੀ। ਉਹ ਹਮੇਸ਼ਾ ਹੀ ਪਿਆਰ ਨਾਲ ਮਿਲਦੀ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਆਏ, ਪਰ ਉਸਨੇ ਕਦੇ ਵੀ ਹਾਰ ਨਹੀਂ ਮੰਨੀ। ਦਲਜੀਤ ਕੌਰ ਦਾ ਜਨਮ ਸਿਲੀਗੁੜੀ, ਪੱਛਮੀ ਬੰਗਾਲ ਵਿੱਚ ਹੋਇਆ ਸੀ ਅਤੇ ਉਸ ਦਾ ਬਚਪਨ ਵੀ ਉੱਥੇ ਬੀਤਿਆ। ਉਸ ਦਾ ਪਿਛੋਕੜ ਜ਼ਿਲ੍ਹਾ ਲੁਧਿਆਣਾ ਦੇ ਪੈਂਦੀ ਤਹਿਸੀਲ ਰਾਏਕੋਟ ਦੇ ਪਿੰਡ ਐਤੀਆਣਾ ਨਾਲ ਜੁੜਿਆ ਹੋਇਆ ਹੈ। ਉਸ ਨੇ ਸਕੂਲ ਸਮੇਂ ਤੋਂ ਹੀ ਨਾਟਕਾਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਸੀ। ਸ਼੍ਰੀ ਰਾਮ ਕਾਲਜ ਤੋਂ ਗ੍ਰੈਜੂਏਸ਼ਨ ਕਰਨ ਵਾਲੀ ਦਲਜੀਤ ਕੌਰ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ ਕਿ ਉਹ ਹਾਕੀ ਅਤੇ ਕਬੱਡੀ ਦੀ ਕੌਮੀ ਪੱਧਰ ਦੀ ਖਿਡਾਰਨ ਵੀ ਰਹੀ ਹੈ। ਗ੍ਰੈਜੂਏਸ਼ਨ ਕਰਦੇ ਹੀ ਉਸਨੇ ਅਦਾਕਾਰੀ ਦੇ ਖੇਤਰ ਵਿੱਚ ਕਿਸਮਤ ਅਜਮਾਉਣ ਦਾ ਫੈਸਲਾ ਕਰ ਲਿਆ। ਫਿਰ ਉਸਨੇ ਪੂਨਾ ਵਿਖੇ ਸਥਿਤ ਫਿਲਮ ਇੰਸਟੀਚਿਊਟ 'ਚ ਦਾਖਲਾ ਲੈ ਲਿਆ। ਕੋਰਸ ਦੌਰਾਨ ਫਿਲਮ ਇੰਸਟੀਚਿਊਟ ਵਿਖੇ ਹੀ ਜਦੋਂ ਉਸਨੇ ਆਪਣੇ ਸਹਿਪਾਠੀ ਵਿਧੂ ਵਿਨੋਦ ਚੋਪੜਾ ਦੁਆਰਾ ਨਿਰਦੇਸ਼ਿਤ ਲਘੂ ਫਿਲਮ ਦੇ ਵਿੱਚ ਆਪਣੀ ਅਦਾਕਾਰੀ ਦੇ ਜੌਹਰ ਵਿਖਾਏ। ਇਸ ਮੌਕੇ ਤੇ ਇਸ ਦੀ ਅਦਾਕਾਰੀ ਦੀ ਸਾਰਿਆਂ ਨੇ ਭਰਪੂਰ ਸ਼ਲਾਘਾ ਕੀਤੀ ਹੈ। ਕੋਰਸ ਖਤਮ ਹੋਣ ਤੋਂ ਬਾਅਦ ਉਸਨੇ ਧਰਤੀ ਕੀ ਕਸਮ ਫਿਲਮ ਵਿੱਚ ਕੰਮ ਕਰਨ ਤੋਂ ਬਾਅਦ ਵੱਖ-ਵੱਖ ਸਮਿਆਂ ਅੰਦਰ ਕਈ ਕਲਾਕਾਰਾਂ ਦੇ ਨਾਲ ਕੰਮ ਕੀਤਾ ਹੈ। ਸੁਨੀਲ ਦੱਤ ਨਾਲ ਫਿਲਮ ਯਾਰੀ ਦੁਸ਼ਮਣੀ, ਸੰਨੀ ਦਿਓਲ ਨਾਲ ਡਕੈਤ, ਰਿਸ਼ੀ ਕਪੂਰ ਨਾਲ ਧਨ ਦੌਲਤ, ਧਰਮਿੰਦਰ ਅਤੇ ਸ਼ਤਰੂਘਨ ਸਿਨਹਾ ਨਾਲ ਜੀਨੇ ਨਹੀਂ ਦੂੰਗਾ ਅਤੇ ਜੈਕੀ ਸ਼ਰੋਫ ਨਾਲ ਏਕ ਔਰ ਏਕ 11 ਵਿੱਚ ਆਪਣੇ ਸ਼ਾਨਦਾਰ ਅਭਿਨੈ ਨੂੰ ਦਿਖਾਇਆ ਹੈ। ਉਸ ਨੇ ਹਿੰਦੀ ਤੋਂ ਇਲਾਵਾ ਮਲਿਆਲਮ ਅਤੇ ਤੇਲਗੂ ਭਾਸ਼ਾਵਾਂ ਦੇ ਵਿੱਚ ਵੀ ਕੰਮ ਕੀਤਾ ਹੈ। ਦਲਜੀਤ ਕੌਰ ਨੇ ਆਪਣੇ ਕੈਰੀਅਰ ਦੇ ਸ਼ੁਰੂਆਤੀ ਦੌਰ ਵਿੱਚ ਪੰਜਾਬੀ ਫਿਲਮ ਗਿੱਧਾ ਵਿੱਚ ਅਦਾਕਾਰ ਧਰਮਿੰਦਰ ਨਾਲ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਸਾਲ 1973 ਵਿੱਚ ਬਣੀ ਸੁਪਰਹਿੱਟ ਹਿੰਦੀ ਫਿਲਮ ਸੀਤਾ ਔਰ ਗੀਤਾ ਦੇ ਰੀਮੇਕ ਵਜੋਂ ਜਾਣੀ ਜਾਂਦੀ ਪੰਜਾਬੀ ਫਿਲਮ ਸੈਦਾ ਜੋਗਨ ਵਿੱਚ ਉਸ ਨੇ ਡਬਲ ਰੋਲ ਕੀਤਾ। 1983 ਵਿੱਚ ਪੁੱਤ ਜੱਟਾਂ ਦੇ ਅਤੇ ਉਸ ਤੋਂ ਠੀਕ 30 ਸਾਲ ਬਾਅਦ 2013 ਵਿੱਚ ਬਣੀ ਫਿਲਮ ਪੁੱਤ ਜੱਟਾਂ ਦੇ ਜੱਟ ਬੁਆਏਜ਼ ਵਿੱਚ ਵੀ ਉਸ ਨੇ ਕੰਮ ਕੀਤਾ ਹੈ। 2002 ਵਿੱਚ ਨਿਰਦੇਸ਼ਕ ਮਨਮੋਹਨ ਸਿੰਘ ਨੇ ਜੀ ਆਇਆਂ ਨੂੰ ਫਿਲਮ ਬਣਾਉਣੀ ਸ਼ੁਰੂ ਕੀਤੀ, ਜਿਸ ਦਾ ਹੀਰੋ ਗਾਇਕ ਅਦਾਕਾਰ ਹਰਭਜਨ ਮਾਨ ਸੀ। ਉਹ ਫਿਲਮ ਵਿੱਚ ਦਲਜੀਤ ਕੌਰ ਨੂੰ ਮਹੱਤਵਪੂਰਨ ਭੂਮਿਕਾ ਦੇ ਵਿੱਚ ਲੈਣਾ ਚਾਹੁੰਦੇ ਸੀ, ਪਰ ਦਲਜੀਤ ਕੌਰ ਨਹੀਂ ਮੰਨੀ। ਫਿਰ ਹਰਭਜਨ ਮਾਨ ਨੇ ਦਲਜੀਤ ਨੂੰ ਉਸ ਵਕਤ ਢਹਿੰਦੀ ਕਲਾ ਵਿੱਚ ਜਾ ਰਹੇ ਪੰਜਾਬੀ ਸਿਨੇਮੇ ਨੂੰ ਮੁੜ ਪੈਰਾਂ ਤੇ ਖੜ੍ਹਾ ਕਰਨ ਦਾ ਵਾਸਤਾ ਦੇ ਕੇ ਫਿਲਮ ਵਿੱਚ ਕੰਮ ਕਰਨ ਦੀ ਬੇਨਤੀ ਕੀਤੀ। 9 ਨਵੰਬਰ 2002 ਨੂੰ ਰਿਲੀਜ਼ ਹੋਈ ਫਿਲਮ ਨੇ ਰਿਕਾਰਡ ਤੋੜ ਸਫਲਤਾ ਹਾਸਲ ਕੀਤੀ ਹੈ। ਪੰਜਾਬੀ ਫਿਲਮ ਨੂੰ ਮੁੜ ਅੱਛੇ ਦਿਨ ਵਾਪਸ ਦੇਣ ਵਿੱਚ ਦਲਜੀਤ ਕੌਰ ਦਾ ਬਹੁਤ ਵੱਡਾ ਹੱਥ ਰਿਹਾ ਹੈ। ਪੰਜਾਬੀ ਫਿਲਮਾਂ ਨੂੰ ਨਵੀਂ ਸੇਧ ਦੇਣ ਦੇ ਵਿੱਚ ਕੈਮਰਾਮੈਨ ਤੇ ਨਿਰਦੇਸ਼ਕ ਮਨਮੋਹਨ ਸਿੰਘ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਜਦੋਂ ਇਹਨਾਂ ਨੇ ਪੰਜਾਬੀ ਫਿਲਮਾਂ ਦੀ ਸ਼ੁਰੂਆਤ ਕੀਤੀ ਤਾਂ ਪੰਜਾਬੀ ਸਿਨੇਮਾ ਇੰਨਾ ਵਧੀਆ ਨਹੀਂ ਸੀ, ਪਰ ਜਦੋਂ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਤਜਰਬੇ ਸ਼ੁਰੂ ਕੀਤੇ ਤਾਂ ਪੰਜਾਬੀ ਫਿਲਮਾਂ ਵਧੀਆ ਬਣਨ ਲੱਗੀਆਂ ਹਨ। ਜੀ ਆਇਆਂ ਨੂੰ ਵਿੱਚ ਕੀਤੇ ਕੰਮ ਨੂੰ ਦਲਜੀਤ ਕੌਰ ਨੂੰ ਕਾਫੀ ਪਸੰਦ ਕੀਤਾ ਗਿਆ।
ਦਲਜੀਤ ਕੌਰ ਦੇ ਪਤੀ ਦੇ ਦੇਹਾਂਤ ਤੋਂ ਬਾਅਦ ਇਕੱਲੇਪਨ ਕਾਰਨ ਉਹ ਦਿਮਾਗੀ ਬਿਮਾਰੀ ਡਿਮੈਂਸ਼ੀਆ ਦੀ ਸ਼ਿਕਾਰ ਹੋ ਗਈ। ਇਹ ਬਿਮਾਰੀ ਇੰਨੀ ਵੱਧ ਗਈ ਕਿ ਬ੍ਰੇਨ ਟਿਊਮਰ ਵੱਲ ਚਲੇ ਗਈ। ਉਮਰ ਦੇ ਪਿਛਲੇ ਪੜਾਅ ਵਿੱਚ ਆ ਕੇ ਉਸ ਦੀ ਯਾਦ ਸ਼ਕਤੀ ਘਟਣੀ ਸ਼ੁਰੂ ਹੋ ਗਈ ਅਤੇ ਹੌਲੀ-ਹੌਲੀ ਖਤਮ ਹੋ ਗਈ। ਜ਼ਿੰਦਗੀ ਦੇ ਆਖਰੀ 12 ਵਰ੍ਹੇ ਉਹ ਆਪਣੇ ਚਚੇਰੇ ਭਰਾ ਹਰਜਿੰਦਰ ਸਿੰਘ ਖੰਗੂੜਾ ਦੇ ਘਰ ਕਸਬਾ ਗੁਰੂਸਰ ਸੁਧਾਰ ਵਿਖੇ ਰਹੀ। ਬ੍ਰੇਨ ਟਿਊਮਰ ਨਾਲ ਜੂਝਦੀ ਆਖਰ 17 ਨਵੰਬਰ 2022 ਨੂੰ ਪੰਜਾਬੀ ਸਿਨੇਮੇ ਦਾ ਵਿਹੜਾ ਸੁੰਨਾ ਕਰਦਿਆਂ ਸਦਾ ਲਈ ਵਿਛੋੜਾ ਦੇ ਕੇ ਪੰਜ ਤੱਤਾਂ ਵਿੱਚ ਵਿਲੀਨ ਹੋ ਗਈ। ਪੰਜਾਬੀ ਫਿਲਮਾਂ ਦੇ ਯੋਗਦਾਨ ਵਿੱਚ ਦਲਜੀਤ ਕੌਰ ਦਾ ਬਹੁਤ ਵੱਡਾ ਹੱਥ ਹੈ। ਦਲਜੀਤ ਕੌਰ ਬਹੁਤ ਵਧੀਆ, ਪਿਆਰੀ ਇਨਸਾਨ ਅਤੇ ਵਧੀਆ ਅਦਾਕਾਰ ਸੀ। ਉਸ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਉਹਨਾਂ ਨੂੰ ਭਰਪੂਰ ਹੁੰਗਾਰਾ ਮਿਲਿਆ ਹੈ। ਸ਼ੂਟਿੰਗ ਦੇ ਸੈੱਟ ਤੇ ਉਹ ਆਪਣੇ ਸਾਥੀ ਕਲਾਕਾਰਾਂ ਦਾ ਵੀ ਬਹੁਤ ਧਿਆਨ ਰੱਖਦੀ ਸੀ। ਦਲਜੀਤ ਕੌਰ ਵੱਲੋਂ ਪੰਜਾਬੀ ਸਿਨੇਮਾ ਨੂੰ ਬੁਲੰਦੀਆਂ ਤੇ ਪਹੁੰਚਾਉਣ ਹਿੱਤ ਪਾਏ ਗਏ ਵਡਮੁੱਲੇ ਯੋਗਦਾਨ ਲਈ ਸਦਾ ਯਾਦ ਕੀਤਾ ਜਾਂਦਾ ਰਹੇਗਾ। ਮਸ਼ਹੂਰ ਤੇਲਗੂ ਅਦਾਕਾਰ ਅੱਲੂ ਅਰਜੁਨ ਦੀ ਰਿਹਾਈ ਤੇ ਸ਼ੁੱਕਰਵਾਰ ਰਾਤ ਸਸਪੈਂਸ ਜਾਰੀ ਰਿਹਾ। ਹਾਲਾਂਕਿ ਪੁਸ਼ਪਾ ਅਦਾਕਾਰ ਅੱਲੂ ਨੂੰ ਤੇਲੰਗਾਨਾ ਹਾਈ ਕੋਰਟ ਨੇ ਅੰਤਰਮ ਜ਼ਮਾਨਤ ਦੇ ਦਿੱਤੀ ਸੀ, ਪਰ ਚੰਚਲਗੁੱਡਾ ਸੈਂਟਰਲ ਜੇਲ੍ਹ ਦੇ ਅਧਿਕਾਰੀਆਂ ਨੂੰ ਹਾਈ ਕੋਰਟ ਦਾ ਹੁਕਮ ਨਹੀਂ ਮਿਲਿਆ, ਜਿਸ ਨਾਲ ਅਦਾਕਾਰ ਨੂੰ ਪੂਰੀ ਰਾਤ ਜੇਲ੍ਹ ਵਿੱਚ ਕੱਟਣੀ ਪਵੇਗੀ। ਇਸ ਨੂੰ ਦੇਖਦਿਆਂ ਅਦਾਕਾਰ ਦੇ ਚਹੇਤੇ ਵੱਡੀ ਗਿਣਤੀ ਵਿੱਚ ਜੇਲ੍ਹ ਦੇ ਬਾਹਰ ਉਸ ਦੀ ਰਿਹਾਈ ਦਾ ਇੰਤਜ਼ਾਰ ਕਰਦੇ ਰਹੇ। ਅੱਲੂ ਅਰਜੁਨ ਦੇ ਵਕੀਲਾਂ ਨੇ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਜੇਲ੍ਹ ਅਧਿਕਾਰੀਆਂ ਦੇ ਕੋਲ 50,000 ਰੁਪਏ ਦੇ ਦੋ ਨਿੱਜੀ ਬੌਂਡ ਤਿਆਰ ਕੀਤੇ ਸਨ। ਬੀਤੇ 4 ਦਸੰਬਰ ਨੂੰ ਸੰਧਿਆ ਥੀਏਟਰ ਵਿੱਚ ਹੋਈ ਭਾਜੜ ਦੀ ਘਟਨਾ ਵਿੱਚ ਇੱਕ ਔਰਤ ਦੀ ਮੌਤ ਅਤੇ ਉਸ ਦਾ ਬੱਚਾ ਜ਼ਖਮੀ ਹੋਣ ਮਾਮਲੇ ਵਿੱਚ ਅੱਲੂ ਅਰਜੁਨ ਦੇ ਖਿਲਾਫ ਪੁਲਿਸ ਨੇ ਕੇਸ ਦਰਜ ਕੀਤਾ ਸੀ। ਇਸ ਮਾਮਲੇ ਵਿੱਚ ਉਸ ਨੂੰ ਸ਼ੁੱਕਰਵਾਰ ਨੂੰ ਜੁਬਲੀ ਹਿਲਜ਼ ਸਥਿਤ ਘਰ ਤੋਂ ਗ੍ਰਿਫਤਾਰ ਕਰ ਲਿਆ ਸੀ। ਇਸ ਦਰਮਿਆਨ ਮ੍ਰਿਤਕਾ ਦੇ ਪਤੀ ਦਾ ਕਹਿਣਾ ਹੈ ਕਿ ਉਹ ਆਪਣਾ ਕੇਸ ਵਾਪਸ ਲੈਣ ਨੂੰ ਤਿਆਰ ਹੈ, ਅੱਲੂ ਅਰਜੁਨ ਦੀ ਕੋਈ ਗਲਤੀ ਨਹੀਂ। ਸਾਰੀਆਂ ਵੱਡੀਆਂ ਫਿਲਮਾਂ ਨੂੰ ਪਛਾੜ ਕੇ ਪੁਸ਼ਪਾ 2 ਨੇ ਵਰਲਡ ਵਾਈਡ 'ਚ ਸਭ ਤੋਂ ਤੇਜ਼ 1000 ਕਰੋੜ ਰੁਪਏ ਦੀ ਕਮਾਈ ਕਰਕੇ ਇੱਕ ਨਵਾਂ ਰਿਕਾਰਡ ਬਣਾਇਆ ਹੈ। ਇਹ ਕਮਾਈ ਰੋਜ਼ਾਨਾ ਵਧ ਰਹੀ ਹੈ। ਇਸ ਫਿਲਮ ਨੇ 8 ਦਿਨਾਂ ਵਿੱਚ ਆਪਣਾ ਵਰਲਡ ਵਾਈਡ ਕਲੈਕਸ਼ਨ 1100 ਕਰੋੜ ਰੁਪਏ ਦੇ ਪਾਰ ਕਰ ਲਿਆ ਹੈ। ਅੱਲੂ ਅਰਜੁਨ ਪਹਿਲਾ ਅਭਿਨੇਤਾ ਬਣ ਗਿਆ ਹੈ ਜਿਸ ਦੀ ਫਿਲਮ ਨੇ ਸਭ ਤੋਂ ਤੇਜ਼ ਬਾਕਸ ਆਫਿਸ ਤੇ 1100 ਕਰੋੜ ਰੁਪਏ ਦੀ ਕਮਾਈ ਕੀਤੀ ਹੈ।
ਉਸ ਨੇ ਸਾਊਥ ਐਕਟਰ ਪ੍ਰਭਾਸ ਦੀ ਫਿਲਮ ਕਲਕੀ 2989 AD ਦੇ ਲਾਈਫ ਟਾਈਮ ਕਲੈਕਸ਼ਨ ਨੂੰ ਵੀ ਪਿੱਛੇ ਛੱਡ ਦਿੱਤਾ। ਸਿਨੇਮੇ ਦੇ ਮਹਾਨ ਸ਼ੋਮੈਨ ਰਾਜ ਕਪੂਰ ਦਾ 14 ਦਸੰਬਰ ਨੂੰ 100ਵਾਂ ਜਨਮ ਦਿਨ ਹੈ। ਕਿਹਾ ਜਾਂਦਾ ਹੈ ਕਿ ਜਦੋਂ ਆਵਾਰਾ ਫਿਲਮ ਰੂਸ ਵਿੱਚ ਰਿਲੀਜ਼ ਹੋਈ ਤਾਂ ਉੱਥੋਂ ਦੀ ਇੱਕ ਤਰ੍ਹਾਂ ਦੀ ਇਹ ਰਾਸ਼ਟਰੀ ਫਿਲਮ ਬਣ ਗਈ। ਆਵਾਰਾ ਫਿਲਮ ਦੀ ਕਹਾਣੀ ਲਿਖਣ ਵਾਲੇ ਖਵਾਜਾ ਅਹਿਮਦ ਅੱਬਾਸ ਆਪਣੀ ਆਤਮ ਕਥਾ ਵਿੱਚ ਲਿਖਦੇ ਹਨ ਕਿ ਰੂਸ ਵਿੱਚ ਇਸ ਫਿਲਮ ਦੇ ਰਿਲੀਜ਼ ਹੋਣ ਤੋਂ ਬਾਅਦ ਜਦੋਂ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਉੱਥੇ ਪੁੱਜੇ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਪੂਰੇ ਸੋਵੀਅਤ ਸੰਘ ਵਿੱਚ ਤੁਹਾਡੇ ਤੋਂ ਇਲਾਵਾ ਸਿਰਫ ਇੱਕ ਹੋਰ ਭਾਰਤੀ ਬਹੁਤ ਹਰਮਨ ਪਿਆਰੇ ਹਨ, ਉਹਨਾਂ ਦਾ ਨਾਂ ਹੈ ਰਾਜ ਕਪੂਰ। ਪਰ ਸੋਵੀਅਤ ਸੰਘ ਵਿੱਚ ਇਹ ਫਿਲਮ ਦੇਖਦਿਆਂ ਹੀ ਵੇਖਦਿਆਂ ਬਹੁਤ ਮਸ਼ਹੂਰ ਹੋ ਗਈ। ਕੁਝ ਹੀ ਮਹੀਨਿਆਂ ਵਿੱਚ ਹੋਟਲਾਂ ਅਤੇ ਰੈਸਟੋਰੈਂਟਾਂ ਦੇ ਬੈਂਡ ਅਤੇ ਆਰਕੈਸਟਰਾ ਵਿੱਚ ਇਸ ਫਿਲਮ ਦੀਆਂ ਧੁਨਾਂ ਵੱਜਣ ਲੱਗੀਆਂ। ਉਹ ਲਿਖਦੇ ਹਨ ਕਿ ਮੈਂ ਕਈ ਨੌਜਵਾਨਾਂ ਨੂੰ ਮਿਲਿਆ ਜਿਨ੍ਹਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਇਹ ਫਿਲਮ 20 ਜਾਂ 30 ਵਾਰ ਦੇਖੀ ਹੈ। ਸੋਵੀਅਤ ਸੰਘ ਦੇ ਪੂਰੇ ਇਤਿਹਾਸ ਵਿੱਚ ਕਿਸੇ ਫਿਲਮ ਨੇ ਅਜਿਹੀ ਪ੍ਰਸਿੱਧੀ ਹਾਸਲ ਨਹੀਂ ਕੀਤੀ ਸੀ। ਰਿਤੂ ਨੰਦਾ ਦਾ ਕਹਿਣਾ ਹੈ ਕਿ ਆਵਾਰਾ ਦੀ ਕਹਾਣੀ ਦਾ ਥੀਮ ਵਰਗ ਭੇਦ ਸੀ, ਜਿਸ ਵਿੱਚ ਇੱਕ ਰੋਮਾਂਟਿਕ ਕਹਾਣੀ ਨੂੰ ਉਸ ਗਰੀਬੀ 'ਚ ਲਪੇਟ ਕੇ ਦਿਖਾਇਆ ਗਿਆ ਸੀ ਜੋ ਭਾਰਤ ਨੂੰ ਆਜ਼ਾਦੀ ਤੋਂ ਬਾਅਦ ਮਿਲੀ ਸੀ। ਇਹ ਫਿਲਮ ਚਿੱਕੜ 'ਚ ਕਮਲ ਦੇ ਫੁੱਲ ਵਾਂਗ ਖਿੜੀ ਹੋਈ ਸੀ। ਉਦੋਂ ਤੱਕ ਇਸ ਤਰ੍ਹਾਂ ਦੀ ਫਿਲਮ ਨਾਲ ਲੋਕਾਂ ਦਾ ਵਾਹ ਨਹੀਂ ਸੀ ਪਿਆ। ਇਹ ਫਿਲਮ ਇੱਕ ਤਰ੍ਹਾਂ ਗਣਰਾਜ ਦੀ ਮਾਸੂਮੀਅਤ ਦਾ ਜਸ਼ਨ ਮਨਾਉਂਦੀ ਸੀ ਜੋ ਨਵਾਂ-ਨਵਾਂ ਪੈਦਾ ਹੋਇਆ ਸੀ ਅਤੇ ਇਸ ਮੁਸ਼ਕਲ ਦੁਨੀਆ ਦਾ ਸਾਹਮਣਾ ਕਰਨਾ ਸਿੱਖ ਰਿਹਾ ਸੀ, ਜਿਸ ਕਰਕੇ ਇਸ ਨੂੰ ਬਹੁਤ ਹੀ ਹੁੰਗਾਰਾ ਮਿਲਿਆ ਹੈ। 1951 ਵਿੱਚ ਰਿਲੀਜ਼ ਹੋਇਆ ਗਾਣਾ ਆਵਾਰਾ ਹੂੰ ਦਾ 16 ਭਾਸ਼ਾਵਾਂ ਵਿੱਚ ਅਨੁਵਾਦ ਕੀਤਾ ਗਿਆ, ਜੋ ਅੱਜ ਵੀ ਕਈ ਦੇਸ਼ਾਂ ਵਿੱਚ ਗੁਣਗੁਣਾਇਆ ਜਾਂਦਾ ਹੈ। ਰਾਜ ਕਪੂਰ ਦੇ 100ਵੇਂ ਜਨਮ ਦਿਨ ਮੌਕੇ ਉਹਨਾਂ ਦੇ ਬੇਟੇ ਰਣਧੀਰ ਕਪੂਰ ਨੇ ਪਿਤਾ ਨੂੰ ਯਾਦ ਕਰਦਿਆਂ ਕਿਹਾ ਕਿ ਉਹ ਸਿਨੇਮਾ ਜਗਤ ਵਿੱਚ ਅਨੋਖੀ ਪ੍ਰਤਿਭਾ ਦੇ ਧਨੀ ਵਿਅਕਤੀ ਸਨ, ਪਰ ਘਰ ਵਿੱਚ ਉਹ ਇੱਕ ਪਿਆਰੇ ਪਿਤਾ ਸਨ ਅਤੇ ਉਹਨਾਂ ਨੂੰ ਜਦੋਂ ਵੀ ਸਮਾਂ ਮਿਲਦਾ ਤਾਂ ਉਹ ਆਪਣੇ ਬੱਚਿਆਂ ਨਾਲ ਸਮਾਂ ਗੁਜ਼ਾਰਦੇ। ਰਣਧੀਰ ਕਪੂਰ ਨੇ 1971 ਵਿੱਚ ਫਿਲਮ ਕੱਲ ਆਜ ਔਰ ਕੱਲ ਵਿੱਚ ਪਿਤਾ ਰਾਜ ਕਪੂਰ ਅਤੇ ਦਾਦਾ ਪ੍ਰਿਥਵੀ ਰਾਜ ਕਪੂਰ ਨੂੰ ਨਿਰਦੇਸ਼ਿਤ ਕੀਤਾ ਸੀ। ਉਹਨਾਂ ਦਾ ਕਹਿਣਾ ਹੈ ਕਿ ਉਹ ਅਸਲ ਵਿੱਚ ਸਧਾਰਨ ਇਨਸਾਨ ਸਨ, ਆਮ ਪਿਤਾ ਵਾਂਗ ਹੀ ਸਨ। ਉਹ ਅਕਸਰ ਕੰਮ ਵਿੱਚ ਰੁੱਝੇ ਰਹਿੰਦੇ ਸਨ, ਪਰ ਜਦੋਂ ਵੀ ਉਹਨਾਂ ਦੇ ਕੋਲ ਸਮਾਂ ਹੁੰਦਾ ਤਾਂ ਉਹ ਸਾਡੇ ਨਾਲ ਸਮਾਂ ਬਿਤਾਉਂਦੇ ਸਨ। ਰਾਜ ਕਪੂਰ ਨੂੰ ਸਿਨੇ ਜਗਤ ਦਾ ਚਾਰਲੀ ਚੈਪਲਿਨ ਵੀ ਕਿਹਾ ਜਾਂਦਾ ਰਿਹਾ। ਉਹਨਾਂ ਦੇ ਸਿਨੇਮੇ ਦੇ ਮੈਜਿਕ ਦਾ ਅਸਰ ਕੁਝ ਅਜਿਹਾ ਹੈ ਕਿ ਅੱਜ ਵੀ ਲੋਕ ਉਹਨਾਂ ਦੇ ਮੁਰੀਦ ਹਨ। ਉਹਨਾਂ ਦਾ ਗੀਤ ਅੱਜ ਵੀ ਮਸ਼ਹੂਰ ਹੈ, ਹਮ ਨਾ ਰਹੇਂਗੇ ਤੁਮ ਨਾ ਰਹੇਂਗੇ ਫਿਰ ਵੀ ਰਹੇਂਗੀ ਨਿਸ਼ਾਨੀਆਂ। ਫਿਲਮ ਕਲਾਕਾਰ ਰਜ਼ਾ ਮੁਰਾਦ ਦਾ ਕਹਿਣਾ ਹੈ ਕਿ 1980 ਵਿੱਚ ਰਾਜ ਕਪੂਰ ਪ੍ਰੇਮ ਰੋਗ ਦੀ ਕਾਸਟਿੰਗ ਕਰ ਰਹੇ ਸਨ।
ਉਹਨਾਂ ਨੇ 1973 ਵਿੱਚ ਆਈ ਫਿਲਮ ਨਮਕ ਹਰਾਮ ਦੇਖੀ ਸੀ, ਜਿਸ ਵਿੱਚ ਇੱਕ ਮੈਂ ਸ਼ਾਇਰ ਦੇ ਰੋਲ ਵਿੱਚ ਸੀ। ਇਸ ਫਿਲਮ ਨੂੰ ਦੇਖ ਕੇ ਰਾਜ ਸਾਹਿਬ ਦੇ ਪ੍ਰੋਡਕਸ਼ਨ ਮੈਨੇਜਰ ਰਵੀ ਮਲਹੋਤਰਾ ਦਾ ਮੈਨੂੰ ਫੋਨ ਆਇਆ ਕਿ ਰਾਜ ਸਾਹਿਬ ਮਿਲਣਾ ਚਾਹੁੰਦੇ ਹਨ ਅਤੇ ਫਿਲਮ ਪ੍ਰੇਮ ਰੋਗ ਵਿੱਚ ਲੈਣਾ ਚਾਹੁੰਦੇ ਹਨ। ਮੈਂ ਉਹਨਾਂ ਨੂੰ ਮਿਲਿਆ ਅਤੇ ਉਹਨਾਂ ਨੇ ਮੇਰੇ ਨਾਲ ਕਾਫੀ ਗੱਲਾਂ ਕੀਤੀਆਂ। ਪ੍ਰੋਡਕਸ਼ਨ ਮੈਨੇਜਰ ਰਵੀ ਮਲਹੋਤਰਾ ਦਾ ਕਹਿਣਾ ਹੈ ਕਿ ਪ੍ਰੇਮ ਰੋਗ ਵਿੱਚ ਠਾਕੁਰ ਵਿਰਿੰਦਰ ਪ੍ਰਤਾਪ ਸਿੰਘ ਦਾ ਕਿਰਦਾਰ ਦੇਣਾ ਚਾਹੁੰਦੇ ਹਨ। ਉਸ ਸਮੇਂ ਮੈਂ ਡਰ ਗਿਆ ਸੀ ਕਿ ਮੇਨ ਵਿਲਨ ਦਾ ਕਿਰਦਾਰ ਨਿਭਾਉਣ ਦੀ ਜ਼ਿੰਮੇਵਾਰੀ ਜੋ ਮੈਨੂੰ ਦਿੱਤੀ ਗਈ ਹੈ, ਮੈਂ ਇਸ ਨੂੰ ਨਿਭਾ ਪਾਵਾਂਗਾ ਜਾਂ ਨਹੀਂ। ਖੈਰ, ਮੈਂ ਸੋਚਿਆ ਕਿ ਤਕਦੀਰ ਦਰਵਾਜ਼ੇ ਤੇ ਖੁਦ ਆਈ ਹੈ। ਇਸ ਫਿਲਮ ਕਰਨ ਦੇ ਬਾਅਦ ਮੈਂ ਰਾਮ ਤੇਰੀ ਗੰਗਾ ਮੈਲੀ ਹਿਨਾ ਫਿਲਮ ਦੇ ਵਿੱਚ ਵੀ ਵਿਲਨ ਪਲੇ ਕੀਤਾ ਹੈ। ਉਹ ਕਹਿੰਦੇ ਸਨ ਕਿ ਰਜਾ ਸਾਹਿਬ, ਮੈਂ ਆਪਣੀ 40 ਸਾਲਾ ਜ਼ਿੰਦਗੀ ਵਿੱਚ ਜੋ ਤਿੰਨ ਵਧੀਆ ਐਕਟਰ ਡਾਇਰੈਕਟ ਕੀਤੇ ਹਨ, ਉਹਨਾਂ ਵਿੱਚੋਂ ਇੱਕ ਤੁਸੀਂ ਹੋ। ਮੈਨੂੰ ਇਹ ਸੁਣ ਕੇ ਬਹੁਤ ਵਧੀਆ ਲੱਗਿਆ ਕਿ ਐਡੇ ਵੱਡੇ ਮਹਾਨ ਕਲਾਕਾਰ, ਨਿਰਮਾਤਾ, ਨਿਰਦੇਸ਼ਕ ਮੇਰੀ ਤਾਰੀਫ ਕਰ ਰਹੇ ਹਨ। ਰਾਜ ਕਪੂਰ ਸਾਹਿਬ ਤੋਂ ਮੈਂ ਆਪਣੀ ਤਾਰੀਫ ਸੁਣ ਕੇ ਬਹੁਤ ਖੁਸ਼ ਹੋਇਆ ਕਿ ਅਜਿਹੇ ਮਹਾਨ ਕਲਾਕਾਰ ਮੈਨੂੰ ਵਧੀਆ ਕਲਾਕਾਰ ਕਹਿ ਰਹੇ ਹਨ। ਇਸੇ ਤਰ੍ਹਾਂ ਕਲਾਕਾਰ ਸੁਸ਼ਮਾ ਸੇਠ ਦਾ ਕਹਿਣਾ ਹੈ ਕਿ ਸ਼ਾਮ ਬੈਨੇਗਲ ਜਨੂਨ ਫਿਲਮ ਬਣਾ ਰਹੇ ਸੀ, ਉਸ ਦੇ ਪ੍ਰੋਡਿਊਸਰ ਸ਼ਸ਼ੀ ਕਪੂਰ ਸਨ। ਉਹਨਾਂ ਨੇ ਮੈਨੂੰ ਇੱਕ ਕਿਰਦਾਰ ਦੇ ਲਈ ਬੁਲਾਇਆ ਸੀ। ਰਾਜ ਕਪੂਰ ਨੇ ਇਸ ਫਿਲਮ ਨੂੰ ਦੇਖ ਕੇ ਮੈਨੂੰ ਪ੍ਰੇਮ ਰੋਗ ਵਿੱਚ ਕਾਸਟ ਕੀਤਾ। ਮੈਂ ਲੱਕੀ ਹਾਂ ਕਿ ਪ੍ਰੇਮ ਰੋਗ, ਰਾਮ ਤੇਰੀ ਗੰਗਾ ਮੈਲੀ ਵਿੱਚ ਮੈਂ ਰਾਜ ਕਪੂਰ ਨਾਲ ਕੰਮ ਕੀਤਾ ਹੈ। ਉਹਨਾਂ ਦੇ ਨਿਰਦੇਸ਼ਨ 'ਚ ਕੰਮ ਕਰਨਾ ਬਹੁਤ ਵਧੀਆ ਅਨੁਭਵ ਰਿਹਾ ਹੈ। ਉਹ ਬਹੁਤ ਵਧੀਆ ਡਾਇਰੈਕਟਰ ਅਤੇ ਵਧੀਆ ਇਨਸਾਨ ਸਨ। ਜਦੋਂ ਕੋਈ ਵੀ ਲੰਬਾ ਸੀਨ ਸ਼ੂਟ ਹੋ ਜਾਂਦਾ ਤਾਂ ਉਹ ਖੁਸ਼ੀ ਨਾਲ ਕਹਿੰਦੇ ਕਿ ਬਸ ਹੁਣ ਹੋਰ ਨਹੀਂ ਬੈਕਅਪ। ਪ੍ਰੇਮ ਰੋਗ ਦੌਰਾਨ ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਕਿਰਦਾਰ ਨੂੰ ਦਰਸ਼ਕ ਪਿਆਰ ਕਰਨ। ਮੇਰਾ ਕਰੈਕਟਰ ਅਜਿਹਾ ਹੀ ਸੀ ਜਿਸ ਨੂੰ ਅੱਜ ਤੱਕ ਪਸੰਦ ਕੀਤਾ ਜਾਂਦਾ ਹੈ। ਉਹ ਬਹੁਤ ਮਹਾਨ ਕਲਾਕਾਰ ਤੇ ਅਦਾਕਾਰ ਸਨ, ਜਿਨ੍ਹਾਂ ਦਾ ਨਾਂ ਰਹਿੰਦੀ ਦੁਨੀਆ ਤੱਕ ਰਹੇਗਾ। ਫਿਲਮ ਨਿਰਦੇਸ਼ਕ ਰਾਹੁਲ ਰਵੈਲ, ਜੋ ਕਿਸੇ ਸਮੇਂ ਰਾਜ ਕਪੂਰ ਨਾਲ ਸਹਾਇਕ ਰਹੇ ਹਨ, ਦਾ ਕਹਿਣਾ ਹੈ ਕਿ ਮੇਰਾ ਨਾਮ ਜੋਕਰ 2 ਦੀ ਤਿਆਰੀ ਚੱਲ ਰਹੀ ਸੀ, ਪਰ ਇਹ ਫਿਲਮ ਚੱਲੀ ਨਹੀਂ, ਜਿਸ ਕਰਕੇ ਕਾਫੀ ਘਾਟਾ ਪਿਆ ਹੈ। ਫਿਰ ਉਹਨਾਂ ਨੇ ਇਸ ਫਿਲਮ ਤੋਂ ਬਾਅਦ ਬੌਬੀ ਫਿਲਮ ਬਣਾਈ। ਬੌਬੀ ਫਿਲਮ ਬਹੁਤ ਚੱਲੀ, ਜਿਸ ਨੇ ਬਹੁਤ ਰਿਕਾਰਡ ਤੋੜੇ। ਰਾਜ ਕਪੂਰ ਦੀ ਧੀ ਰਿਤੂ ਨੰਦਾ ਨੇ ਆਪਣੀ ਕਿਤਾਬ Raj Kapoor the one only showman 'ਚ ਲਿਖਿਆ ਹੈ ਕਿ ਹਰ ਜਗ੍ਹਾ ਇਹ ਦ੍ਰਿਸ਼ ਆਮ ਹੁੰਦਾ ਸੀ ਕਿ ਰਾਜ ਕਪੂਰ ਪਿਆਨੋ ਦੇ ਸਟੂਲ ਤੇ ਬੈਠੇ ਹਨ। ਉਹਨਾਂ ਨੂੰ ਚਾਰੇ ਪਾਸਿਓਂ ਵੋਦਕਾ ਦੇ ਗਿਲਾਸ ਆਫਰ ਕੀਤੇ ਜਾਂਦੇ ਸਨ। ਉਹ ਜਿਵੇਂ ਹੀ ਗਾਣਾ ਸ਼ੁਰੂ ਕਰਦੇ ਸਨ ਤਾਂ ਸਾਰੇ ਪੁਰਸ਼ਾਂ ਤੇ ਔਰਤਾਂ ਨੱਚਦੇ ਹੋਏ ਉਹਨਾਂ ਦੇ ਸੁਰ ਵਿੱਚ ਸੁਰ ਮਿਲਾਉਣ ਲੱਗਦੇ ਸਨ। ਉਹ ਲਿਖਦੀ ਹੈ ਕਿ ਜਦੋਂ ਜਵਾਹਰ ਲਾਲ ਨਹਿਰੂ ਆਪਣੀ ਪਹਿਲੀ ਸੋਵੀਅਤ ਯਾਤਰਾ ਤੇ ਗਏ ਤਾਂ ਭੀੜ ਉਹਨਾਂ ਨੂੰ ਵੇਖ ਕੇ ਉੱਚੀ ਉੱਚੀ ਗਾਉਂਦੀ ਸੀ, ਆਵਾਰਾ ਹੂੰ।
ਉਸ ਸਮੇਂ ਬੁਲਗਾਨਿਨ ਸੋਵੀਅਤ ਸੰਘ ਦੇ ਪ੍ਰਧਾਨ ਮੰਤਰੀ ਸਨ, ਜਦੋਂ ਇੱਕ ਸਰਕਾਰੀ ਭੋਜ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਤੋਂ ਬਾਅਦ ਬੁਲਗਾਨਿਨ ਨੇ ਆਵਾਰਾ ਹੂੰ ਗੀਤ ਗਾ ਕੇ ਸੁਣਾਇਆ ਸੀ। ਇਸ ਗੀਤ ਨੂੰ ਅੱਜ ਵੀ ਪਸੰਦ ਕੀਤਾ ਜਾਂਦਾ ਹੈ। ਰਣਵੀਰ ਕਪੂਰ ਦੀ ਫਿਲਮ ਐਨੀਮਲ ਨੇ ਪਿਛਲੇ ਸਾਲ ਪਰਦੇ ਤੇ ਤਹਿਲਕਾ ਮਚਾਇਆ ਸੀ। ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ ਤੇ ਇਸ ਫਿਲਮ ਨੇ ਬਹੁਤ ਹੀ ਕਮਾਈ ਕੀਤੀ ਹੈ। ਬੇਸ਼ੱਕ ਫਿਲਮ ਤੇ ਮਹਿਲਾ ਵਿਰੋਧੀ ਹੋਣ ਦਾ ਠੱਪਾ ਲੱਗ ਗਿਆ ਅਤੇ ਖੂਬ ਵਿਵਾਦਾਂ ਵਿੱਚ ਵੀ ਰਹੀ, ਪਰ ਇਹ ਫਿਲਮ ਰਣਵੀਰ ਦੇ ਕੈਰੀਅਰ ਦੀ ਸਭ ਤੋਂ ਕਮਾਈ ਫਿਲਮ ਬਣ ਕੇ ਉੱਭਰੀ ਹੈ। ਐਨੀਮਲ ਫਿਲਮ ਦੇ ਅਗਲੇ ਭਾਗ ਨੂੰ ਬਣਾਇਆ ਜਾ ਰਿਹਾ ਹੈ, ਜਿਸ ਦਾ ਨਾਂ ਰੱਖਿਆ ਹੈ ਐਨੀਮਲ ਪਾਰਕ, ਜੋ ਜਲਦ ਹੀ ਸ਼ੁਰੂ ਹੋਵੇਗੀ। ਰਣਵੀਰ ਕਪੂਰ ਦਾ ਕਹਿਣਾ ਹੈ ਕਿ ਇਸ ਫਿਲਮ ਦੀ ਜਲਦੀ ਸ਼ੂਟਿੰਗ ਸ਼ੁਰੂ ਹੋ ਰਹੀ ਹੈ। ਐਨੀਮਲ ਪਾਰਕ ਦੇ ਲਈ ਕਲਾਕਾਰਾਂ ਨੂੰ ਫਾਈਨਲ ਕੀਤਾ ਜਾ ਰਿਹਾ ਹੈ। ਫਿਲਮ ਦੇ ਨਿਰਦੇਸ਼ਕ ਸੰਦੀਪ ਰੈਡੀ ਬਾਂਗਾ ਨੇ ਕਿਹਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ। ਅਸੀਂ ਸ਼ੁਰੂ ਤੋਂ ਹੀ ਇਸ ਫਿਲਮ ਨੂੰ ਬਣਾਉਣਾ ਚਾਹੁੰਦੇ ਸੀ। ਨਿਰਦੇਸ਼ਕ ਦਾ ਕਹਿਣਾ ਹੈ ਕਿ ਦੂਸਰੇ ਪਾਰਟ ਦਾ ਨਾਮ ਐਨੀਮਲ ਪਾਰਕ ਰੱਖਿਆ ਗਿਆ ਹੈ। ਇਹ ਬਹੁਤ ਹੀ ਖਤਰਨਾਕ ਫਿਲਮ ਸਿੱਧ ਹੋਵੇਗੀ। ਹੀਰੋ ਅਤੇ ਵਿਲਨ ਦੇ ਕਿਰਦਾਰ ਨੂੰ ਵੱਖਰੇ ਢੰਗ ਨਾਲ ਦਿਖਾਇਆ ਜਾ ਰਿਹਾ ਹੈ। ਇਸ ਫਿਲਮ ਦੇ ਵਿੱਚ ਬੌਬੀ ਦੀ ਜਗ੍ਹਾ ਵਿੱਕੀ ਕੌਸ਼ਲ ਵਿਲਨ ਬਣੇਗਾ। ਐਨੀਮਲ ਵਿੱਚ ਰਣਵੀਰ ਦੇ ਇਲਾਵਾ ਰਸ਼ਮਿਕਾ ਮੰਦਾਨਾ, ਅਨਿਲ ਕਪੂਰ, ਸੁਰੇਸ਼ ਓਬਰਾਏ, ਬੌਬੀ ਅਤੇ ਤ੍ਰਿਪਤੀ ਡਿਮਰੀ ਵਰਗੇ ਕਲਾਕਾਰਾਂ ਨੇ ਕੰਮ ਕੀਤਾ ਸੀ। ਇਸ ਫਿਲਮ ਵਿੱਚ ਬੌਬੀ ਨੇ ਅਬਰਾਰ ਨਾਂ ਦੇ ਇੱਕ ਖਤਰਨਾਕ ਖਲਨਾਇਕ ਦੀ ਭੂਮਿਕਾ ਨਿਭਾਈ ਸੀ ਅਤੇ ਚਾਰੇ ਪਾਸਿਆਂ ਤੋਂ ਵਾਹ-ਵਾਹ ਲੁੱਟੀ। ਰਣਵੀਰ ਕਪੂਰ ਦਾ ਕਹਿਣਾ ਹੈ ਕਿ ਇਸ ਫਿਲਮ ਦੇ ਇਲਾਵਾ ਮੇਰੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ, ਜਿਨ੍ਹਾਂ ਦੀ ਮੈਂ ਸ਼ੂਟਿੰਗ ਕਰ ਰਿਹਾ ਹਾਂ। ਕਈ ਫਿਲਮਾਂ ਦੀ ਕਹਾਣੀ ਮੈਨੂੰ ਪਸੰਦ ਹੈ ਅਤੇ ਕਈਆਂ ਦੀ ਸ਼ੂਟਿੰਗ ਜਲਦੀ ਸ਼ੁਰੂ ਹੋ ਰਹੀ ਹੈ। ਰਸ਼ਮਿਕਾ ਮੰਦਾਨਾ ਇਨ੍ਹੀਂ ਦਿਨੀਂ ਪੁਸ਼ਪਾ 2 ਨੂੰ ਲੈ ਕੇ ਕਾਫੀ ਸੁਰਖੀਆਂ ਵਿੱਚ ਹੈ। ਪਹਿਲੇ ਭਾਗ ਦੇ ਵਿੱਚ ਵੀ ਰਸ਼ਮਿਕਾ ਦੀ ਭੂਮਿਕਾ ਨੂੰ ਕਾਫੀ ਪਸੰਦ ਕੀਤਾ ਗਿਆ ਸੀ। ਇਸੇ ਵਿਚਕਾਰ ਮੇਕਰਜ਼ ਵੱਲੋਂ ਰਸ਼ਮਿਕਾ ਦੀ ਅਗਲੀ ਫਿਲਮ ਦਾ ਗਰਲਫ੍ਰੈਂਡ ਦਾ ਟੀਜ਼ਰ ਪੇਸ਼ ਕੀਤਾ ਹੈ। ਬੀਤੇ ਸਾਲ ਆਈ ਫਿਲਮ ਐਨੀਮਲ ਦੇ ਬਾਅਦ ਰਸ਼ਮਿਕਾ ਦੀਆਂ ਕਈ ਫਿਲਮਾਂ ਹਿੱਟ ਹਨ। ਹੁਣ ਪੁਸ਼ਪਾ 2 ਦੇ ਬਾਅਦ ਉਸ ਦੇ ਕੋਲ ਹੋਰ ਵੀ ਫਿਲਮਾਂ ਦੀ ਲਾਈਨ ਲੱਗ ਗਈ ਹੈ। ਫਿਲਹਾਲ ਉਹ ਫਿਲਮ ਦਾ ਗਰਲਫ੍ਰੈਂਡ ਵਿੱਚ ਕਾਲਜ ਸਟੂਡੈਂਟ ਵਿੱਚ ਨਜ਼ਰ ਆਵੇਗੀ। ਸਾਊਥ ਸਿਨੇਮਾ ਦੇ ਮਸ਼ਹੂਰ ਐਕਟਰ ਦਕਸ਼ ਸ਼ੈਟੀ ਵੀ ਇਸ ਫਿਲਮ ਵਿੱਚ ਵਧੀਆ ਕਿਰਦਾਰ ਨਿਭਾ ਰਿਹਾ ਹੈ। ਰਾਹੁਲ ਰਵਿੰਦਰਨ ਇਸ ਫਿਲਮ ਦਾ ਡਾਇਰੈਕਟਰ ਹੈ। ਇਸ ਫਿਲਮ ਦਾ ਟੀਜ਼ਰ ਰਿਲੀਜ਼ ਕੀਤਾ ਗਿਆ ਹੈ, ਜਿਸ ਵਿੱਚ ਰਿਊਮਰਡ ਬੁਆਏਫ੍ਰੈਂਡ ਵਿਜੇ ਦੇਵਰਕੋਂਡਾ ਨੇ ਇਸ ਨੂੰ ਪੇਸ਼ ਕੀਤਾ ਹੈ। ਹਾਲਾਂਕਿ ਇਸ ਫਿਲਮ ਦੀ ਰਿਲੀਜ਼ ਡੇਟ ਬਾਰੇ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ। ਰਸ਼ਮਿਕਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀ ਇਹ ਫਿਲਮ ਵੀ ਬਹੁਤ ਵਧੀਆ ਹੈ। ਇਸ ਨੂੰ ਭਰਪੂਰ ਪਿਆਰ ਮਿਲੇਗਾ, ਅਜਿਹਾ ਮੈਨੂੰ ਪਤਾ ਹੈ। ਇਸ ਦੇ ਇਲਾਵਾ ਉਸ ਦੇ ਕੋਲ ਸੁਪਰਸਟਾਰ ਸਲਮਾਨ ਖਾਨ ਦੀ ਫਿਲਮ ਸਿਕੰਦਰ, ਵਿੱਕੀ ਕੌਸ਼ਲ ਦੇ ਨਾਲ ਛਾਵਾ ਅਤੇ ਰਣਵੀਰ ਕਪੂਰ ਦੀ ਫਿਲਮ ਐਨੀਮਲ ਪਾਰਕ ਵਿੱਚ ਉਹ ਕੰਮ ਕਰ ਰਹੀ ਹੈ।
ਅਵਿਨਾਸ਼ ਤਿਵਾੜੀ ਇੱਕ ਬਹੁਤ ਵਧੀਆ ਕਲਾਕਾਰ ਹੈ। ਉਸ ਦੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ। ਉਸ ਨੇ ਜਿੰਨੇ ਵੀ ਕਿਰਦਾਰ ਨਿਭਾਏ ਹਨ, ਸਾਰਿਆਂ ਨੂੰ ਪਸੰਦ ਕੀਤਾ ਗਿਆ ਹੈ। ਇਨ੍ਹੀਂ ਦਿਨੀਂ ਉਹ ਸਿਕੰਦਰ ਕਾ ਮੁਕੱਦਰ ਨੂੰ ਲੈ ਕੇ ਕਾਫੀ ਚਰਚਾ ਵਿੱਚ ਹੈ। ਲੈਲਾ ਮਜਨੂ ਤੋਂ ਕੈਰੀਅਰ ਸ਼ੁਰੂ ਕਰਨ ਵਾਲੇ ਅਭਿਨੇਤਾ ਅਵਿਨਾਸ਼ ਤਿਵਾੜੀ ਆਪਣੇ ਦਮਦਾਰ ਅਭਿਨੈ ਕਰਕੇ ਬੁਲੰਦੀਆਂ ਛੂਹ ਰਹੇ ਹਨ। ਉਹ ਵੈਬ ਸੀਰੀਜ਼ ਬੰਬਈ ਮੇਰੀ ਜਾਨ, ਖਾਕੀ ਦਾ ਬਿਹਾਰ ਚੈਪਟਰ ਵਿੱਚ ਵੀ ਆਪਣੇ ਅਭਿਨੈ ਨੂੰ ਪੇਸ਼ ਕਰ ਚੁੱਕਾ ਹੈ। ਅਵਿਨਾਸ਼ ਦਾ ਕਹਿਣਾ ਹੈ ਕਿ ਮੈਂ 2003 ਵਿੱਚ ਥੀਏਟਰ ਕਰਨਾ ਸ਼ੁਰੂ ਕੀਤਾ ਸੀ, ਫਿਰ ਮੇਰੀ ਪਹਿਲੀ ਫਿਲਮ ਲੈਲਾ ਮਜਨੂ 2018 ਵਿੱਚ ਰਿਲੀਜ਼ ਹੋਈ, ਜਿਸ ਨੂੰ ਕਾਫੀ ਪਿਆਰ ਮਿਲਿਆ ਹੈ। ਮੈਨੂੰ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਲਈ 15 ਸਾਲ ਦਾ ਲੰਬਾ ਸਮਾਂ ਲੱਗਾ ਹੈ। ਮੈਨੂੰ ਜੋ ਵੀ ਰੋਲ ਮਿਲੇ ਹਨ, ਮੈਂ ਬੜੇ ਪਿਆਰ ਨਾਲ ਨਿਭਾਉਂਦਾ ਹਾਂ। ਮੈਂ ਚਾਹੁੰਦਾ ਹਾਂ ਕਿ ਮੈਨੂੰ ਵਧੀਆ ਫਿਲਮਾਂ ਮਿਲਣ। ਮੈਂ ਹਰੇਕ ਤਰ੍ਹਾਂ ਦੀ ਫਿਲਮ ਕਰਨਾ ਚਾਹੁੰਦਾ ਹਾਂ, ਚਾਹੇ ਉਹ ਐਕਸ਼ਨ ਹੋਵੇ, ਰੋਮਾਂਟਿਕ ਹੋਵੇ ਜਾਂ ਧਾਰਮਿਕ। ਟਾਈਗਰ ਸ਼ਰੋਫ ਨੂੰ ਆਖਰੀ ਵਾਰ ਫਿਲਮ ਸਿੰਘਮ ਅਗੇਨ ਦੇ ਵਿੱਚ ਦੇਖਿਆ ਗਿਆ ਸੀ। ਇਸ ਫਿਲਮ ਦੇ ਵਿੱਚ ਉਸ ਦਾ ਵਧੀਆ ਐਕਸ਼ਨ ਸੀ। ਹੁਣ ਟਾਈਗਰ ਸ਼ਰੋਫ ਆਪਣੀ ਐਕਸ਼ਨ ਫਿਲਮ ਬਾਗੀ ਦੀ ਚੌਥੀ ਕੜੀ ਵਿੱਚ ਨਜ਼ਰ ਆਵੇਗਾ। ਇਸ ਦੇ ਲਈ ਟਾਈਗਰ ਇੱਕ ਵਾਰ ਫੇਰ ਨਿਰਮਾਤਾ ਸਾਜਿਦ ਨਡਿਆਡਵਾਲਾ ਦੇ ਨਾਲ ਕੰਮ ਕਰ ਰਿਹਾ ਹੈ। ਇਸ ਫਿਲਮ ਦੇ ਵਿੱਚ ਸੰਜੇ ਦੱਤ ਵੀ ਸ਼ਾਮਲ ਹੋ ਗਿਆ ਹੈ। ਇਸ ਦੇ ਨਾਲ ਹੀ ਉਸ ਦਾ ਪਹਿਲਾ ਲੁੱਕ ਵੀ ਜਾਰੀ ਕੀਤਾ ਗਿਆ। ਇਸ ਪੋਸਟਰ ਦੇ ਵਿੱਚ ਲਿਖਿਆ ਹੈ ਕਿ ਹਰ ਆਸ਼ਿਕ ਖਲਨਾਇਕ ਹੋਤਾ ਹੈ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਸੰਜੇ ਦੱਤ ਦਾ ਕਿਰਦਾਰ ਕਿਸ ਤਰ੍ਹਾਂ ਦਾ ਹੋਵੇਗਾ। ਆਪਣੇ ਪਿਆਰ ਨੂੰ ਗਵਾਉਣ ਤੋਂ ਬਾਅਦ ਉਹ ਖਲਨਾਇਕ ਬਣ ਜਾਂਦਾ ਹੈ। ਸੰਜੇ ਦੱਤ ਦੀ ਇਸ ਦੇ ਵਿੱਚ ਖਤਰਨਾਕ ਲੁੱਕ ਹੈ। ਸੰਜੇ ਦੱਤ ਨੇ ਇਸ ਫਿਲਮ ਦੇ ਵਿੱਚ ਬਹੁਤ ਵਧੀਆ ਰੋਲ ਕੀਤਾ ਹੈ। ਇਸ ਨੈਗੇਟਿਵ ਕਿਰਦਾਰ ਨੂੰ ਲੈ ਕੇ ਸੰਜੇ ਦੱਤ ਦਾ ਕਹਿਣਾ ਹੈ ਕਿ ਮੈਂ ਇਸ ਫਿਲਮ ਤੇ ਬਹੁਤ ਮਿਹਨਤ ਕੀਤੀ ਹੈ। ਨਿਰਦੇਸ਼ਕ ਨੇ ਮੈਨੂੰ ਇੱਕ ਵੱਖਰਾ ਕਰੈਕਟਰ ਦਿੱਤਾ ਹੈ। ਮੈਨੂੰ ਆਸ ਹੈ ਕਿ ਦਰਸ਼ਕ ਇਸ ਨੂੰ ਪਸੰਦ ਕਰਨਗੇ। ਇਸ ਫਿਲਮ ਦੇ ਵਿੱਚ ਕਿਹੜੀ-ਕਿਹੜੀ ਹੀਰੋਇਨ ਕੰਮ ਕਰ ਰਹੀ ਹੈ, ਇਸ ਬਾਰੇ ਫਿਲਹਾਲ ਕੁਝ ਵੀ ਨਹੀਂ ਦੱਸਿਆ ਗਿਆ। ਇਸ ਫਿਲਮ ਦਾ ਨਿਰਦੇਸ਼ਨ ਏ ਹਰਸ਼ ਕਰ ਰਿਹਾ ਹੈ, ਜਿਸ ਨੇ ਪਹਿਲਾਂ ਬਜਰੰਗੀ ਅਤੇ ਵੇਦਾ ਵਰਗੀਆਂ ਫਿਲਮਾਂ ਦਾ ਨਿਰਦੇਸ਼ਨ ਕੀਤਾ ਹੈ। ਇਸ ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ। ਬਾਗੀ 4 ਨੂੰ ਅਗਲੇ ਸਾਲ 5 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕੀਤਾ ਜਾਵੇਗਾ। ਸਭ ਤੋਂ ਪਹਿਲਾਂ 2016 ਵਿੱਚ ਬਾਗੀ ਰਿਲੀਜ਼ ਹੋਈ ਸੀ। ਉਸ ਦਾ ਸੀਕੁਅਲ 2018 ਤੇ ਤੀਸਰਾ ਭਾਗ 2020 ਵਿੱਚ ਆਇਆ ਸੀ। ਪਿਛਲੇ ਮਹੀਨੇ ਟਾਈਗਰ ਦੀ ਇਸ ਫਿਲਮ ਬਾਗੀ 4 ਦੀ ਅਨਾਉਂਸਮੈਂਟ ਕੀਤੀ ਗਈ ਸੀ। ਟਾਈਗਰ ਇਸ ਫਿਲਮ ਦੇ ਵਿੱਚ ਖਤਰਨਾਕ ਲੁੱਕ ਵਿੱਚ ਨਜ਼ਰ ਆਵੇਗਾ। 1980 ਦੀ ਸ਼ੁਰੂਆਤ ਵਿੱਚ ਵਿਲਨ ਕਿਰਦਾਰ ਨਿਭਾਉਣ ਵਾਲੇ ਐਕਟਰ ਰਣਜੀਤ ਨੇ ਨਿਰਦੇਸ਼ਕ ਬਣਨ ਦਾ ਫੈਸਲਾ ਕੀਤਾ। ਉਹਨਾਂ ਨੇ ਵਿਨੋਦ ਖੰਨਾ ਨਾਲ ਫਿਲਮ ਕਾਰਨਾਮਾ ਦੀ ਗੱਲ ਕੀਤੀ ਅਤੇ ਵਿਨੋਦ ਖੰਨਾ ਨੇ ਸਹਿਮਤੀ ਦੇ ਦਿੱਤੀ, ਲੇਕਿਨ ਬਾਅਦ ਵਿੱਚ ਉਹ ਪਿੱਛੇ ਹਟ ਗਏ, ਕਿਉਂਕਿ ਉਹਨਾਂ ਨੇ ਰਜਨੀਸ਼ ਨਾਲ ਜੁੜਨ ਦਾ ਪਹਿਲਾਂ ਐਲਾਨ ਕਰ ਦਿੱਤਾ ਸੀ। ਫਿਰ ਰਣਜੀਤ ਨੇ 1984 ਵਿੱਚ ਫਿਲਮ ਨੂੰ ਦੁਬਾਰਾ ਸ਼ੁਰੂ ਕੀਤਾ, ਜਿਸ ਵਿੱਚ ਧਰਮਿੰਦਰ, ਰੇਖਾ ਤੇ ਜਯਾ ਪ੍ਰਦਾ ਨੂੰ ਸਾਈਨ ਕੀਤਾ ਗਿਆ। ਲੇਕਿਨ ਜਯਾ ਪ੍ਰਦਾ ਵੀ ਨਿੱਜੀ ਮੁੱਦੇ ਤੇ ਧਰਮਿੰਦਰ ਤੋਂ ਨਾਰਾਜ਼ ਸੀ, ਜਿਸ ਕਰਕੇ ਫਿਲਮ ਛੱਡ ਦਿੱਤੀ।
ਰੇਖਾ ਵੀ ਇਸ ਫਿਲਮ ਦਾ ਹਿੱਸਾ ਸੀ, ਪਰ ਕੁਝ ਸ਼ਰਤਾਂ ਸਨ। ਇਸ ਤੋਂ ਤੰਗ ਆ ਕੇ ਰਣਜੀਤ ਨੇ ਰੇਖਾ ਨੂੰ ਵੀ ਰੀਪਲੇਸ ਕਰ ਦਿੱਤਾ। ਰੇਖਾ ਨੇ ਪੂਰਾ ਸਾਈਨਿੰਗ ਅਮਾਊਂਟ ਵਾਪਸ ਕਰਕੇ ਫਿਲਮ ਨੂੰ ਨਾਂਹ ਕਰ ਦਿੱਤੀ। ਫਿਰ ਇਹ ਲੰਬੇ ਸਮੇਂ ਤੱਕ ਅਟਕੀ ਰਹੀ। ਆਖਰਕਾਰ 1987 ਵਿੱਚ ਵਿਨੋਦ ਨੇ ਫਿਲਮ ਸਾਈਨ ਕੀਤੀ ਅਤੇ 1988 ਤੱਕ ਸ਼ੂਟਿੰਗ ਕਰ ਦਿੱਤੀ। ਤਦ ਰਣਜੀਤ ਨੇ ਡਿੰਪਲ ਕਪਾਡੀਆ ਨੂੰ ਸਾਈਨ ਕਰ ਲਿਆ। ਇੱਕ ਦਿਨ ਡਿੰਪਲ ਦੇ ਪਿਤਾ ਨੇ ਰਣਜੀਤ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਉਹ ਡਿੰਪਲ ਦੇ ਨਾਲ ਪੂਲ ਸੀਨ ਨੂੰ ਕਿਵੇਂ ਸ਼ੂਟ ਕਰਨਗੇ। ਇਸ ਤੋਂ ਰਣਜੀਤ ਨਾਰਾਜ਼ ਹੋ ਗਿਆ ਅਤੇ ਕਿਹਾ ਕਿ ਡਿੰਪਲ ਖੁਦ ਉਸ ਨਾਲ ਗੱਲ ਕਰੇ। ਰਣਜੀਤ ਨੇ ਡਿੰਪਲ ਨੂੰ ਵੀ ਫਿਲਮ ਤੋਂ ਹਟਾ ਦਿੱਤਾ। ਇਸ ਦੇ ਬਾਅਦ ਕਿਮੀ ਕਾਟਕਰ ਨੇ ਇਹ ਭੂਮਿਕਾ ਨਿਭਾਈ। ਰਣਜੀਤ ਨੇ ਇਸ ਵਿੱਚ ਅਨੀਤਾ ਰਾਜ ਦੀ ਜਗ੍ਹਾ ਫਰਹਨਾਜ਼ ਨੂੰ ਕਾਸਟ ਕਰ ਲਿਆ। ਹਾਲਾਂਕਿ ਇਸ ਫਿਲਮ ਨੂੰ 1990 ਵਿੱਚ ਰਿਲੀਜ਼ ਕੀਤਾ ਗਿਆ। ਰਣਜੀਤ ਦਾ ਬੇਟਾ ਵੀ ਇਸ ਫਿਲਮ ਵਿੱਚ ਇੱਕ ਛੋਟੇ ਰੋਲ ਵਿੱਚ ਸੀ ਅਤੇ ਫਿਲਮ ਦਾ ਅਧਿਕਤਰ ਹਿੱਸਾ ਰਣਜੀਤ ਦੇ ਖੇਤ ਵਿੱਚ ਸ਼ੂਟ ਕੀਤਾ ਗਿਆ। ਇਸ ਫਿਲਮ ਨੂੰ ਪੂਰੇ 10 ਸਾਲ ਰੁਕ-ਰੁਕ ਕੇ ਤਿਆਰ ਕੀਤਾ ਗਿਆ। ਰਾਜਕੁਮਾਰ ਰਾਓ ਅਤੇ ਸ਼ਰਧਾ ਕਪੂਰ ਦੀ ਹਾਰਰ ਕਾਮੇਡੀ ਫਿਲਮ ਇਸਤਰੀ 2 ਇਸ ਸਾਲ ਦੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਫਿਲਮ ਬਣੀ। ਇਸ ਫਿਲਮ ਨੇ ਦੁਨੀਆ ਭਰ ਵਿੱਚ 800 ਕਰੋੜ ਤੋਂ ਵੱਧ ਦਾ ਕਾਰੋਬਾਰ ਕੀਤਾ। ਇਸਤਰੀ 2 2018 ਆਈ ਹਾਰਰ ਕਾਮੇਡੀ ਫਿਲਮ ਇਸਤਰੀ ਦੀ ਦੂਸਰੀ ਕਿਸ਼ਤ ਹੈ। ਹੁਣ ਇਸ ਫਿਲਮ ਦੇ ਤੀਸਰੇ ਭਾਗ ਨੂੰ ਤਿਆਰ ਕੀਤਾ ਜਾ ਰਿਹਾ ਹੈ। ਇਸ ਫਿਲਮ ਦੇ ਬਾਰੇ ਰਾਜਕੁਮਾਰ ਰਾਓ ਨੇ ਵੱਡਾ ਅਪਡੇਟ ਸ਼ੇਅਰ ਕੀਤਾ ਹੈ। ਉਸ ਨੇ ਲਿਖਿਆ ਕਿ ਫਿਲਮ ਇਸਤਰੀ 3 ਜਲਦ ਹੀ ਆ ਰਹੀ ਹੈ, ਲੇਕਿਨ ਇੰਨੀ ਜਲਦੀ ਵੀ ਨਹੀਂ। ਇਸ ਫਿਲਮ ਦੀ ਸਕ੍ਰਿਪਟ ਤਿਆਰ ਹੈ। ਇਹ ਇੱਕ ਵੱਖਰੀ ਤਰ੍ਹਾਂ ਦੀ ਫਿਲਮ ਹੋਵੇਗੀ। ਇਸ ਫਿਲਮ ਦੀ ਕਹਾਣੀ ਤੇ ਬਰੀਕੀ ਨਾਲ ਕੰਮ ਕੀਤਾ ਜਾ ਰਿਹਾ ਹੈ। ਵੈਸੇ ਵੀ ਜਦੋਂ ਫਿਲਮ ਕੋਈ ਹਿੱਟ ਹੁੰਦੀ ਹੈ ਤਾਂ ਉਸ ਦੇ ਅਗਲੇ ਭਾਗ ਦੇ ਵਿੱਚ ਟਾਈਮ ਚਾਹੀਦਾ ਹੈ, ਜਲਦੀ ਨਹੀਂ ਕਰਨੀ ਚਾਹੀਦੀ। ਇਸਤਰੀ 2 ਬਣਾਉਣ ਦੇ ਲਈ ਸਾਨੂੰ 6 ਸਾਲ ਲੱਗ ਗਏ। ਐਕਟਰ ਨੇ ਇਹ ਵੀ ਲਿਖਿਆ ਕਿ ਇਸਤਰੀ 3 ਨੂੰ ਵੀ ਕੁਝ ਸਮਾਂ ਲੱਗੇਗਾ, ਲੇਕਿਨ ਕੁਝ ਕਿਹਾ ਨਹੀਂ ਜਾ ਸਕਦਾ ਕਿ ਜਦ ਤੱਕ ਨਿਰਦੇਸ਼ਕ ਅਮਰ ਕੌਸ਼ਿਕ, ਲੇਖਕ ਦੀਨੂ ਅਤੇ ਪੂਰੀ ਟੀਮ ਇੱਕ ਵਧੀਆ ਕਹਾਣੀ ਲੈ ਕੇ ਨਹੀਂ ਆਉਂਦੀ, ਤਦ ਤੱਕ ਇਸ ਨੂੰ ਸ਼ੁਰੂ ਨਹੀਂ ਕੀਤਾ ਜਾਵੇਗਾ। ਤਦ ਤੱਕ ਜਲਦਬਾਜ਼ੀ ਨਹੀਂ ਕੀਤੀ ਜਾਣੀ ਚਾਹੀਦੀ। ਇਸ ਫਿਲਮ ਦੀ ਵੀ ਕੁਆਲਿਟੀ ਮੇਨਟੇਨ ਰੱਖਣੀ ਪਵੇਗੀ। 2018 ਵਿੱਚ ਇਸਤਰੀ ਫਿਲਮ ਆਈ ਸੀ, ਜਿਸ ਵਿੱਚ ਮੁੱਖ ਭੂਮਿਕਾ ਰਾਜਕੁਮਾਰ ਰਾਓ ਅਤੇ ਸ਼ਰਧਾ ਦੀ ਸੀ। ਵਿਜੇ ਰਾਜ, ਪੰਕਜ ਤ੍ਰਿਪਾਠੀ ਵੀ ਇਸ ਫਿਲਮ ਦਾ ਹਿੱਸਾ ਸਨ। ਫਿਲਮ ਦੀ ਕਹਾਣੀ ਮੱਧ ਪ੍ਰਦੇਸ਼ ਦੇ ਚੰਦੇਰੀ ਨਾਂ ਦੇ ਇੱਕ ਪਿੰਡ ਦੀ ਸੀ। ਇਸ ਪਿੰਡ ਦੇ ਹਰ ਘਰ ਵਿੱਚ ਦੀਵਾਰ ਤੇ ਲਾਲ ਸਿਆਹੀ ਨਾਲ "ਉਹ ਇਸਤਰੀ ਕੱਲ੍ਹ ਆਨਾ" ਲਿਖਿਆ ਹੁੰਦਾ ਹੈ। ਫਿਲਮ ਨੇ ਦਰਸ਼ਕਾਂ ਦਾ ਜੰਮ ਕੇ ਮਨੋਰੰਜਨ ਕੀਤਾ। ਇਸ ਫਿਲਮ ਨੇ ਬਾਕਸ ਆਫਿਸ ਤੇ 180 ਕਰੋੜ ਰੁਪਏ ਕਮਾਏ ਸਨ। ਇਸਤਰੀ 2 ਨੇ 800 ਕਰੋੜ ਤੋਂ ਵੱਧ ਦੀ ਕਮਾਈ ਕੀਤੀ ਹੈ। ਇਸ ਲਈ ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਸਤਰੀ 3 ਵੀ ਅਜਿਹੀ ਫਿਲਮ ਬਣਾਈ ਜਾਵੇ ਜਿਸ ਨੂੰ ਦਰਸ਼ਕ ਭਰਪੂਰ ਪਿਆਰ ਦੇਣ।
ਜਿਸ ਕਰਕੇ ਇਸ ਫਿਲਮ ਦੀ ਕਹਾਣੀ ਤੇ ਕੰਮ ਕੀਤਾ ਜਾ ਰਿਹਾ ਹੈ। 70ਵੀਂ ਮਿਸ ਯੂਨੀਵਰਸ ਪ੍ਰਤੀਯੋਗਤਾ ਦੀ ਵਿਨਰ ਰਹੀ ਹਰਨਾਜ਼ ਸੰਧੂ ਆਪਣੇ ਬਾਲੀਵੁੱਡ ਡੈਬਿਊ ਲਈ ਤਿਆਰ ਹੈ। ਉਹ ਟਾਈਗਰ ਸ਼ਰੋਫ ਦੀ ਬਾਗੀ 4 ਵਿੱਚ ਦਿਖਾਈ ਦੇਵੇਗੀ। ਬਾਗੀ 4 ਵਿੱਚ ਹੁਣ ਤੱਕ ਸ਼ਰਧਾ ਕਪੂਰ ਸਮੇਤ ਕਈ ਹੀਰੋਇਨਾਂ ਦਾ ਨਾਮ ਜੁੜ ਚੁੱਕਾ ਹੈ, ਲੇਕਿਨ ਫਾਈਨਲੀ ਮਿਸ ਯੂਨੀਵਰਸ 2021 ਦਾ ਖਿਤਾਬ ਜਿੱਤ ਚੁੱਕੀ ਹਰਨਾਜ਼ ਨੇ ਇਸ ਫਿਲਮ ਦੇ ਵਿੱਚ ਜਗ੍ਹਾ ਪਾਈ ਹੈ। ਇਸ ਫਿਲਮ ਦੇ ਨਾਲ ਬਾਗੀ 4 ਦੇ ਲਈ ਲੀਡ ਹੀਰੋਇਨ ਦੀ ਤਲਾਸ਼ ਪੂਰੀ ਹੋ ਚੁੱਕੀ ਹੈ। ਨਿਰਮਾਤਾ ਨਿਰਦੇਸ਼ਕ ਸਾਜਿਦ ਨਡਿਆਡਵਾਲਾ ਟਾਈਗਰ, ਕ੍ਰਿਤੀ ਸੈਨਨ ਅਤੇ ਆਹਾਨ ਸ਼ੈਟੀ ਦੇ ਬਾਅਦ ਹੁਣ ਹਰਨਾਜ਼ ਨੂੰ ਬਾਲੀਵੁੱਡ ਵਿੱਚ ਲਾਂਚ ਕਰਨ ਲਈ ਤਿਆਰ ਹੈ। ਸੋਸ਼ਲ ਮੀਡੀਆ ਤੇ ਇਹ ਐਲਾਨ ਕੀਤਾ ਗਿਆ ਹੈ ਕਿ ਬਾਗੀ 4 ਦੀ ਲੀਡ ਹੀਰੋਇਨ ਦੇ ਲਈ ਹਰਨਾਜ਼ ਦੇ ਨਾਂ ਤੇ ਮੋਹਰ ਲੱਗ ਚੁੱਕੀ ਹੈ। ਖਾਸ ਗੱਲ ਇਹ ਹੈ ਕਿ ਮਿਸ ਯੂਨੀਵਰਸ 2021 ਦਾ ਖਿਤਾਬ ਵੀ ਹਰਨਾਜ਼ ਨੇ 12 ਦਸੰਬਰ ਨੂੰ ਹੀ ਜਿੱਤਿਆ ਸੀ ਅਤੇ ਉਸ ਦੀ ਪਹਿਲੀ ਫਿਲਮ ਦਾ ਐਲਾਨ ਵੀ ਇਸੇ ਦਿਨ ਹੋਇਆ ਹੈ। ਫਿਲਮ ਦਾ ਨਿਰਦੇਸ਼ਨ ਏ ਹਰਸ਼ ਕਰ ਰਿਹਾ ਹੈ। ਹਰਨਾਜ਼ ਦੋ ਪੰਜਾਬੀ ਫਿਲਮਾਂ ਵਿੱਚ ਵੀ ਐਕਟਿੰਗ ਕਰ ਚੁੱਕੀ ਹੈ। ਇੱਕ ਇੰਟਰਵਿਊ ਵਿੱਚ ਬਾਲੀਵੁੱਡ ਵਿੱਚ ਕੰਮ ਕਰਨ ਤੇ ਉਸ ਦਾ ਕਹਿਣਾ ਹੈ ਕਿ ਉਹ ਸ਼ਾਹਰੁਖ ਖਾਨ ਦੇ ਨਾਲ ਫਿਲਮ ਕਰਨਾ ਚਾਹੁੰਦੀ ਹੈ। ਹਰਨਾਜ਼ ਦਾ ਕਹਿਣਾ ਹੈ ਕਿ ਉਸ ਨੂੰ ਸ਼ਾਹਰੁਖ ਖਾਨ ਬਹੁਤ ਪਸੰਦ ਹੈ। ਐਕਸ਼ਨ ਫਿਲਮਾਂ ਦੀ ਇੱਕ ਸੀਰੀਜ਼ ਦੇ ਬਾਅਦ ਸਿਧਾਰਥ ਮਲਹੋਤਰਾ ਇੱਕ ਵਾਰ ਫੇਰ ਰੋਮਾਂਸ ਦੀ ਦੁਨੀਆ ਵਿੱਚ ਕਦਮ ਰੱਖਣ ਜਾ ਰਿਹਾ ਹੈ। ਸਿਧਾਰਥ ਜਲਦ ਹੀ ਦਿਨੇਸ਼ ਵਿਜਾਨ ਦੀ ਰੋਮਾਂਟਿਕ ਡਰਾਮਾ ਪਰਮ ਸੁੰਦਰੀ ਵਿੱਚ ਪਹਿਲੀ ਵਾਰ ਜਾਨਵੀ ਕਪੂਰ ਦੇ ਨਾਲ ਕੰਮ ਕਰ ਰਿਹਾ ਹੈ। ਤੁਸ਼ਾਰ ਜਲੋਟਾ ਦੇ ਨਿਰਦੇਸ਼ਨ ਵਿੱਚ ਬਣੀ ਇਸ ਫਿਲਮ ਦੀ ਸ਼ੂਟਿੰਗ ਮੁੰਬਈ ਦੇ ਨੇਰੂਲ ਵਿੱਚ ਸ਼ੁਰੂ ਹੋ ਚੁੱਕੀ ਹੈ। ਉੱਥੇ ਜਾਨਵੀ ਜਨਵਰੀ ਦੀ ਸ਼ੁਰੂਆਤ ਵਿੱਚ ਫਿਲਮ ਵਿੱਚ ਸ਼ਾਮਲ ਹੋਵੇਗੀ। ਫਿਲਮ ਦਾ ਪਹਿਲਾ ਸ਼ਡਿਊਲ ਅਗਲੇ 2 ਹਫ਼ਤਿਆਂ ਤੱਕ ਚੱਲੇਗਾ। ਖਾਰਘਰ ਅਤੇ ਨਰੋਲ 'ਚ ਫਿਲਮ ਦੀ ਸ਼ੂਟਿੰਗ ਕਾਫੀ ਕੀਤੀ ਜਾ ਰਹੀ ਹੈ, ਜਿਸ ਵਿੱਚ ਸਿਧਾਰਥ ਦੇ ਕਿਰਦਾਰ ਨੂੰ ਸੈੱਟ ਕੀਤਾ ਗਿਆ ਹੈ। ਜਨਵਰੀ ਮਹੀਨੇ ਵਿੱਚ ਜਾਨਵੀ ਇਸ ਫਿਲਮ ਦੀ ਸ਼ੂਟਿੰਗ ਕਰੇਗੀ। ਇਸ ਮੌਕੇ ਤੇ ਬਹੁਤ ਸਾਰੇ ਰੋਮਾਂਟਿਕ ਸੀਨ ਫਿਲਮਾਏ ਜਾਣਗੇ। ਮੁੰਬਈ ਦੇ ਬਾਅਦ ਟੀਮ ਨੇ ਵੱਖ-ਵੱਖ ਜਗ੍ਹਾ ਤੇ ਜਾਣਾ ਹੈ। ਪਰਮ ਸੁੰਦਰੀ ਵਿੱਚ ਸਿਧਾਰਥ ਇੱਕ ਸ਼ਾਨਦਾਰ ਬਿਜ਼ਨਸਮੈਨ ਦੀ ਭੂਮਿਕਾ ਨਿਭਾ ਰਿਹਾ ਹੈ, ਜਦੋਂ ਕਿ ਜਾਨਵੀ ਕੇਰਲ ਦੀ ਇੱਕ ਸੁਤੰਤਰ ਵਿਚਾਰਾਂ ਵਾਲੀ ਕਲਾਕਾਰ ਦੀ ਭੂਮਿਕਾ ਵਿੱਚ ਹੈ। ਉੱਤਰ ਅਤੇ ਦੱਖਣ ਨੂੰ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। ਇਸ ਰੋਮਾਂਟਿਕ ਡਰਾਮੇ ਦੇ ਵਿੱਚ ਸਿਧਾਰਥ ਅਤੇ ਜਾਨਵੀ ਕਪੂਰ ਪਹਿਲੀ ਵਾਰ ਇੱਕ ਸਾਥ ਨਜ਼ਰ ਆਉਣਗੇ। ਦਿਨੇਸ਼ ਦੁਆਰਾ ਬਣਾਈ ਜਾ ਰਹੀ ਇਹ ਫਿਲਮ ਹਾਰਰ ਕਾਮੇਡੀ ਤੋਂ ਬਿਲਕੁਲ ਅਲੱਗ ਹੈ। ਇਸ ਵਿੱਚ ਪਿਆਰ ਦੇ ਬਹੁਤ ਸਾਰੇ ਰੰਗ ਦੇਖਣ ਨੂੰ ਮਿਲਣਗੇ।
ਦੇਸ਼ ਦੁਆਬਾ' ਟੀ ਵੀ ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।